ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸਿਓ ਆਪਣਾ,
ਸਤਿ ਸ਼੍ਰੀ ਅਕਾਲ ਬਾਈ। ਨਾਮ ਵੀਰੇ ਰਾਜ ਆ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਪੈਂਦਾ ਭਦੌੜ ਤੇ ਪੱਖੋ ਖਿੰਚੀਆਂ।
ਮੋਬਾਈਲ ਨੰਬਰ ਆਪਣਾ।
ਅਠਾਨਵੇਂ ਸੱਤ ਸੌ ਤਰੇਹਠ ਵੀਰੇ ਸੰਤਾਲੀ ਜ਼ੀਰੋ ਸੋਲਾਂ।
ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ।
ਹਾਂ, ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ।
ਅੱਜ ਆਪਾਂ ਦਿਖਾਵਾਂਗੇ ਤਿੰਨ ਤਿੰਨ ਜਾਨਵਰ ਹਨਾ।
ਪਰੇ ਹੋ ਜਾ। ਹਾਂ, ਤਿੰਨ ਜਾਨਵਰ ਵੀਰੇ।
ਉਹਦੇ ਆਪਾਂ ਚਾਰ ਪੰਜ ਨਗ ਪਾਏ ਸੀ ਬਹਿ ਕੇ ਸਾਰੇ,
ਹਾਂ, ਨਾਲ ਦੀ ਨਾਲ ਵੀਰੇ ਘੰਟੇ 'ਚ ਸਾਰੀਆਂ ਸੇਲ ਹੋ ਗਈਆਂ ਸੀ।
ਕਿਉਂਕਿ ਭਾਅ ਤੇਰੇ ਵਿੱਚ ਸੀ ਤੇ ਰੇਟ ਜਾਇਜ਼ ਹੋਣ ਸੀ ਹਨਾ।
ਹਾਂ, ਜਮਾਂ ਜਾਇਜ਼ ਰੇਟ ਸੀਗੇ ਤੇ ਘੰਟੇ ਦੇ ਵਿੱਚ ਵਿੱਚ ਸਾਰੇ ਡੰਗਰ ਵਿਕ ਗਏ ਸੀ ਵੀਰੇ।
ਅੱਜ ਵੀ ਰੇਟ ਜਾਇਜ਼ ਪਾਉਣੇ ਜਿਵੇਂ,
ਅੱਜ ਵੀ ਜਮਾਂ ਜਾਇਜ਼ ਪਾਵਾਂਗੇ ਵੀ ਆਉਣ ਸਾਰ ਬੰਦਾ ਲੈ ਜੂ ਫੋਨ ਤੇ, ਫਾਇਦੇ ਫੇਰ ਆ ਵੀਰੇ ਜਾਇਜ਼।
ਪਰ ਵੀਡੀਓ ਪਾਉਣ ਦਾ ਫਾਇਦਾ ਹੀ ਫੇਰ ਆ, ਜਾਇਜ਼ ਗੱਲ ਆ। ਤੇ ਪਹਿਲਾ ਨੰਬਰ ਜਿਹੜੀ ਝੋਟੀ ਆਪਾਂ ਦੇਖੀ ਜਾਂਦੇ ਆ ਬਾਈ ਜੀ, ਸੂਆ ਕਿਹੜਾ ਸੂੰਦੀ ਆ ਇਹ,
ਇਹ ਵੀਰੇ ਦੂਜਾ ਸੂਆ ਸੂੰਦੀ ਯਾਰ ਇਹਨਾਂ ਨਾਲ।
ਕੈ ਦਿਨ ਲੈਂਦੀ ਆ?
ਇਹ ਲੈ ਜੂ ਵੀਰੇ ਹਜੇ ਛੇ ਦਿਨ ਲੈ ਜੇ, ਹਫਤਾ ਲੈ ਜੇ।
ਠੀਕ ਹੈ, ਹਫ਼ਤਾ ਕੁ ਲਗਭਗ ਬਾਕੀ ਆ।
ਹਾਂ, ਹਫਤਾ ਮੰਨ ਕੇ ਲੈ ਲਿਆ ਅਗਲਾ।
ਸਿੰਗ ਮੂੰਹ ਮੱਥੇ ਦੀ ਚੰਗੀ ਆ ਹਨਾ,
ਓਕੇ ਆ ਵੀਰੇ, ਪਲੂਨ ਨੇ ਰਿਕਾਰਡ ਬਹੁਤ ਚੰਗਾ, ਬਾਰਾਂ ਲੀਟਰ ਪਲੂਨ ਦਾ ਦੁੱਧ ਦਿੱਤਾ ਗਿਆ।
ਬਾਰਾਂ ਲੀਟਰ।
ਹਾਂ, ਜਮਾ ਖਰਾ।
ਐਤਕੀ ਅੰਦਾਜ਼ਾ ਲਾ ਸਕੇ ਵੀ ਕਿੰਨਾ ਕੁ ਪਾ ਦੂਗੀ ਇਹ?
ਐਤਕੀ ਚੌਦਾਂ ਕਿਲੋ ਮੰਨ ਕੇ ਲੈ ਜੇ। ਲੇਵਾ ਲੂਵਾ ਦੇਖ ਵੀਰੇ, ਨੰਗੇ ਲੇਵੇ ਦੀ ਆ, ਸਾਡੇ ਦੀ ਮਖਿਆਲ ਵਰਗਾ ਕੀ ਪਾ ਹਜੇ, ਖੁੱਲੇ ਲੇਵੇ ਦੀ ਆ।
ਠੀਕ ਹੈ, ਸਾਫ ਸੁਥਰਾ ਲੇਵਾ ਤੇ ਮੰਨ ਕੇ ਚੱਲੇ ਵੀ ਤੇਰਾਂ ਕਿਲੋ ਵਾਲੀ ਝੋਟੀ ਹੈਗੀ ਆ।
ਮੈਂ ਕਹਿੰਦਾ ਗਾਰੰਟੀ ਤੇ ਦੇ ਦਿਆਂਗੇ। ਹੋਰ ਦੱਸ।
ਇਹਦਾ ਰੇਟ ਕੀ ਰਹੂਗਾ?
ਇਹਦਾ ਵੀਰੇ ਲੈਣ ਦੇਣ ਜਾਵੇ ਅਠਾਨਵੇਂ ਹਜ਼ਾਰ।
ਐਵੇਂ ਇੱਕ ਦਸ ਮੰਗ ਲਾ, ਪੰਦਰਾਂ ਮੰਗ ਲਾ, ਉਹ ਵੀ ਕੋਈ ਫਾਇਦਾ ਨਹੀਂ।
ਨਾ ਨਾ, ਉਹ ਤਾਂ ਆਪਾਂ ਕੰਮ ਕਰਨੀ ਨਹੀਂ, ਆਪਾਂ ਜਮਾ ਜਾਇਜ਼ ਆ।
ਠੀਕ ਹੈ, ਤੇ ਮਾਨਦਾਨ ਵਿੱਚ ਹੋ ਜਾਊਗਾ।
ਮੌਕੇ ਤੇ ਮਾਨਤਾਨ ਕਰ ਦਿਆਂਗੇ, ਕੋਈ ਗੱਲ ਨਹੀਂ।
ਤੇ ਥਣ ਥੁਣ ਭਾਰ ਵਾਲੀ ਓਕੇ ਹੈ।
ਮੈਂ ਕਿਹਾ ਗਾਰੰਟੀ ਹੂੰ ਸਾਰੇ ਕਸੇ, ਥਣ ਥੁਣ ਖਿੱਚ ਕੇ ਲਿਜਾਣ, ਗੰਨੇ ਵਰਗੀ ਪੋਲੀ ਆ ਪਿੱਛੇ।
ਠੀਕ ਹੈ, ਤੋਰੀ ਬਾਹਰ ਨੂੰ।
ਆਹ ਤੋਰੋ ਵੀ
ਸੋ ਵੀਰੋ ਨਾੜਾ ਵਗੈਰਾ ਦੇਖੋ, ਮਿਲਕ ਵੇਨ ਬਹੁਤ ਸੋਹਣੀ ਦਿਖਾਈ ਦੇਈ ਜਾਂਦੀ ਤੇ ਰੇਟ ਬਿਲਕੁਲ ਜੈਨੂਅਨ ਅਠਾਨਵੇਂ ਹਜ਼ਾਰ ਰੁਪਈਆ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ ਤੇ ਬਾਕੀ ਲੇਵੇ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ, ਨੰਗਾ ਲੇਵਾ ਬਿਲਕੁਲ ਅੱਗੇ ਪਿੱਛੇ ਦਾ ਫਿੱਟ ਫਾਟ ਲੇਵਾ ਜਮਾ, ਰਾਜੀ ਸਮੀ ਪਲੀ ਬਹੁਤ ਜ਼ਿਆਦਾ ਆ, ਕਿਸੇ ਪਾਸੇ ਪਾਸਾ ਆਸਾ ਨਹੀਂ ਇਹਦਾ।
ਫਿਰ ਉੱਥੋਂ ਮੋੜ
ਤੇ ਥਣਾ ਵਾਲੇ ਤੇ ਪਾਸੇ ਸਾਰੇ ਪਾਸੇ ਬਾਈ ਦੀ ਬੇਫਿਕਰ ਹੋ ਜਾ, ਕਹਿੰਦਾ ਗਰੰਟੀ ਖਿੱਚ ਕੇ ਲੈਂਦੀ ਵੀ ਆ।
ਹੋਰ ਥਾਂ ਤੋਂ ਵੜਦਾ ਪੈਰਾਂ ਖਲੇਰਾ ਪਈ ਮੈਂ ਸਿੱਧਾ ਜਾ ਹੌਲੀ
ਰੇਟ ਅਠਾਨਵੇਂ ਹਜ਼ਾਰ ਰੁਪਈਆ। ਨਹੀਂ ਆਮ ਤੌਰ ਤੇ ਘਰੇਲੂ ਝੋਟੀ ਹੁੰਦੀ ਆ ਡੇਢ ਲੱਖ ਸਵਾ ਲੱਖ, ਵਪਾਰ ਦਾ ਕੰਮ ਆ, ਖਾਲਾ ਘੜਿਆ ਹੁੰਦਾ, ਕੱਲੀ ਮੋਟਰ ਛੱਡਣੀ ਹੁੰਦੀ ਆ। ਤੇ ਥਣ ਵੀ ਗਿੱਠ ਗਿੱਠ ਦੀ ਵਿੱਥੀ ਦੇ ਜਾਵਾਂ ਤੇ ਅਠਾਨਵੇਂ ਹਜ਼ਾਰ ਦੇ ਵਿੱਚੋਂ ਵੀ ਘਰੇ ਆਉਂਗੇ ਮਾਨਤਾਨ ਹੋਊਗਾ।
ਚੱਡਾ ਦਿਖਾ ਦੇ ਥੱਲੇ।
ਲੇਵਾ ਦੱਸਦਾ ਕਿ ਤੇਰਾਂ ਕਿਲੋ ਦੁੱਧ ਵਾਲੀ ਝੋਟੀ ਹੈਗੀ ਆ ਤੇ ਗੱਭਣਾ ਸੂਣ ਤੇ ਪੰਜ ਚਾਰ ਦਿਨ ਬਾਕੀ ਆ ਨਾ।
ਪੰਜ ਚਾਰ ਦਿਨ ਬਾਕੀ ਆ ਵੀਰੇ।
ਤੇ ਅੱਗੇ ਜਿਹੜੀ ਦੋ ਨੰਬਰ ਆਪਾਂ ਝੋਟੀ ਦੇਖੀ ਨਾ ਸੂਈ ਸਵਾਈ ਹੈ, ਕਿਹੜਾ ਸੂਆ ਸੂਈ ਹੈ,
ਇਹ ਵੀਰੇ ਰੀਜਨਲ ਦੂਜਾ ਸੂਆ ਸੂਈ ਆ ਤੇ ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ ਆ ਵੀਰੇ।
ਕਿੰਨਾ ਦਿਨ ਹੋ ਗਿਆ ਕੱਟਾ ਪਿੱਛੇ ਹਨਾ?
ਹਾਂ, ਪਿੱਛੇ ਕੱਟਾ ਵੀਰੇ।
ਠੀਕ ਹੈ, ਦੁੱਧ ਕਿੰਨਾ ਹੁਣ ਚੋਣ ਦਾ?
ਦੁੱਧ ਵੀਰੇ ਦਸ ਕਿਲੋ ਬੋਲੀ ਹੁਣ ਮਿਣ ਕੇ ਦੇ ਦਾਂਗੇ ਇਹਨੂੰ।
ਨੌ ਜਮਾ ਨਿਬੜੂ।
ਹਾਂ, ਜਮਾ ਦਸ ਤਿਆਰ ਆ ਜਮਾ ਮਿਣ ਕੇ।
ਠੀਕ ਹੈ, ਡੱਬੇ ਮਾਰਵਾ ਪੰਜ ਲੀਟਰ ਟਾਈਮ ਦਾ ਹਾਜ਼ਰ ਹੈਗਾ।
ਹਾਂ, ਇਹ ਤਿਆਰ ਆ ਬੋਲੀ ਹੁਣ।
ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਇਹਦਾ ਲੈਣ ਦੇਣ ਬਸ ਇੱਕ ਲੱਖ ਦੋ ਹਜ਼ਾਰ ਬਸ ਲੱਖ ਦੀ ਦੇ ਦਾਂਗੇ ਵੀਰੇ।
ਲੱਖ ਦੀ ਦੇ ਦਾਂਗੇ। ਧਾਰ ਤਾਂ ਪਾਉ ਕੇ ਜਮਾ।
ਮੈਂ ਕਹਿੰਦਾ ਗੰਨੇ ਵਰਗੀਆਂ ਧਾਰਾਂ, ਚੋਣ ਇੱਕ ਨੰਬਰ।
ਠੀਕ ਹੈ, ਧੋਰੀ ਬਾਹਰ ਨੂੰ। ਸੋ ਵੀਰੋ ਲੱਖ ਰੁਪਏ ਦੀ ਝੋਟੀ ਤੇ ਅੰਦਾਜ਼ਾ ਹੈ ਦਸ ਕਿਲੋ ਹੁਣ ਹਾਜ਼ਰ ਆ।
ਦਸ ਕਿਲੋ ਬੋਲੀ ਹੁਣ ਮਿਣ ਕੇ ਦੇ ਦਾਂਗੇ ਵੀਰੇ।
ਅੰਦਾਜ਼ਾ ਕਿੰਨਾ ਪਾ ਦੂਗੀ ਇਹ?
ਅੰਦਾਜ਼ਾ ਚੌਦਾਂ ਕਿਲੋ ਦੁੱਧ ਮੰਨ ਕੇ ਲੈ ਜੇ, ਖੁੱਲਾ ਪਾ ਦੂ ਝੋਟੀ।
ਤੇਰਾਂ ਕਿਲੋ ਵਾਲੀ ਹੈਗੀ ਆ।
ਮੈਂ ਕਹਿੰਦਾ ਗਾਰੰਟੀਦਾਰ, ਗੰਨੇ ਵਰਗੀ ਚਵਾਈ ਆ, ਖਾਣ ਪੀਣ ਨੂੰ ਬਹੁਤ ਖੁੱਲੀ ਆ, ਕੋਈ ਮਰਜ਼ੀ ਸਿੱਟੀ ਚੱਲ।
ਧੋਰਿਓ ਬਾਹਰ ਨੂੰ। ਸੋ ਦੂਜਾ ਸੂਆ ਸੂਈ ਸਵਾਈ, ਸਿੰਗ ਮੂੰਹ ਮੱਥਾ ਦੇਖੋ ਕੁੰਡਾ, ਲੱਖ ਰੁਪਏ ਦੀ ਝੋਟੀ ਜਮਾ।
ਬਾਕੀ ਰੰਗ ਰੁੰਗ ਬਹੁਤ ਚੰਗਾ, ਕਾਲੀ ਆ ਸੱਪ ਵਰਗੀ। ਕਿਆ ਨਾ ਤੋਰੀ ਹੌਲੀ ਕੱਦ।
ਤੇ ਕੱਦ ਬੈੱਡ ਵੀ ਚੰਗਾ ਹਨਾ। ਹੁਣ ਤਾਂ ਸਵੇਰ ਦਾ ਟਾਈਮ ਹੈ, ਸਾਢੇ ਗਿਆਰਾਂ ਗਿਆਰਾਂ ਵਜੇ ਹਲੇ ਚਵਾਈ ਹੋਈ ਵੀ ਆ।
ਹਾਂ, ਬਿਲਕੁਲ ਸਾਫ ਆ, ਚਵਾਈ ਹੋਈ ਵੀ ਆ।
ਬੱਚਾ ਮੇਲ ਕਾਫ ਕੱਟਾ ਤੇ ਧਾਰਾ ਵੀਰ ਕਹਿੰਦਾ ਮੋਟਿਆਂ ਚੀਜ਼ੀ ਵਰਗੀਆਂ, ਤੇ ਲੱਖ ਰੁਪਏ ਦੀ ਝੋਟੀ ਤੁਹਾਨੂੰ ਮਿਲ ਜੂਗੀ, ਛੋਟ ਸੱਪਾ ਇਹਦੇ ਵਿੱਚੋਂ ਵੀ ਹੋ ਜਾਊਗਾ।
ਹਾਂ, ਇਧਰੋਂ ਲਾ ਦੀ ਇਧਰੋਂ, ਹੁਣ ਸਿੱਧੀ ਚੰਗੀ ਹੈ।
ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ ਤੇ ਲੇਵਾ ਦੇਖੋ ਥੱਲੇ, ਲੇਵੇ ਦੀ ਪੂਰੀ ਸਾਫ ਸੁਥਰੀ ਓਕੇ ਆ, ਰਾਜੀ ਸਮੀ ਬੜੀ ਵੀ, ਤੇ ਲੱਖ ਦੇ ਵਿੱਚੋਂ ਮਾਨਤਾਨ ਹੋ ਜੂ।
ਚੱਲ ਸਿੱਧਾ ਚੱਲ ਗਾਹਾਂ ਨੂੰ।
ਕੱਦ ਬੈੱਡ ਤੇ ਪਲੀ ਪੁਲੀ ਬਹੁਤ ਚੰਗੀ ਆ ਹਨਾ। ਸੋ ਦੇਖੋ ਬਣਤਰ ਵਗੈਰਾ ਪੂਰੀ ਚੰਗੀ ਆ ਤੇ ਸਾਫ ਸੁਥਰੀ। ਅੱਗੇ ਚੱਲਣਾ ਫਿਰ ਆਪਾਂ ਗੱਭਣ ਬੈੜ ਦੇਖੀ ਜਾਂਦੇ ਆ। ਇਹ ਕਿਹੜਾ ਸੂਆ ਸੂੰਦੀ ਹੈ ਜੀ?
ਇਹ ਵੀਰੇ ਦੂਜਾ ਸੂਆ ਰਹਿਣ ਵਾਲੇ ਦੀ ਸੂਈ, ਮੂੰਹੋਂ ਸਿੱਗੀ ਆ, ਦਿਨ ਲੈ ਜੂ ਵੀਰੇ ਹਜੇ ਹਫ਼ਤੇ ਵਾਂਗੂ ਲੈ ਜੂ।
ਕੈ ਕੁ ਦਿਨ ਲੈ ਜੂਗੀ ਇਹ? ਇੱਕ ਹਫ਼ਤਾ ਬਾਕੀ ਪਿਆ। ਕਿੰਨਾ ਕੁ ਦੁੱਧ ਪਾ ਦੂਗੀ ਇਹ?
ਇਹ ਤਾਂ ਇਹਦਾ ਵੀਰੇ ਪੱਚੀ ਲੀਟਰ ਦਾ ਬਲੂਨ ਦਾ ਰਿਕਾਰਡ ਆ।
ਅੰਦਾਜ਼ਾ ਯਾਦ ਕੀ
ਐਤਕੀ ਸਤਾਈ ਅਠਾਈ ਨੂੰ ਆਰਾਮ ਨਾਲ ਮੂੰਹ ਮਾਰੂ।
ਰੇਟ ਇਹਦਾ ਕੀ ਰਹੂਗਾ?
ਬਾਕੀ ਦੁੱਧ ਵੀ ਇਹਦਾ ਮੱਝਾਂ ਵਰਗਾ ਹੋਊ, ਪੂਰਾ ਕ੍ਰਾਸ ਹੈ।
ਮੰਨ ਲਾ ਫੈਟ ਵਾਲਾ ਦੁੱਧ ਹੋਊ।
ਹਾਂ, ਫੈਟ ਵਾਲਾ ਦੁੱਧ ਆ ਚਿੱਟਾ, ਠੰਡੀ ਸੀਲ ਦਾ ਕੋਈ ਅੰਤ ਹੀ ਨਹੀਂ ਲੈ ਬਈ।
ਰੇਟ ਇਹਦਾ ਕੀ ਰਹੂਗਾ? ਠੀਕ ਹੈ, ਤੇ ਭਾਅ ਯਾਰ ਕੀ ਹੋਊ ਇਹਦਾ?
ਰੇਟ ਇਹਦਾ ਵੀਰੇ ਇੱਕ ਦਸ ਹੈ, ਮਾਨ ਤਾਨ ਮੁੱਕ ਦੇ ਕਰ ਦਾਂਗੇ।
ਮਾਨਤਾਨ ਹੋ ਜਾਊਗਾ। ਤੋਰ ਦੇ ਬਾਹਰ ਨੂੰ। ਸੋ ਵੀਰੋ ਲੇਵਾ ਵਗੈਰਾ ਦੇਖੋ, ਸਾਫ ਸੁਥਰਾ ਲੇਵਾ, ਪੱਚੀ ਸਤਾਈ ਕਿਲੋ ਦੁੱਧ ਪਾਉਣ ਵਾਲੀ ਹੈਗਾ, ਦੁੱਧ ਵੀ ਇਹਨੇ ਫੈਟ ਵਾਲਾ ਪਾਉਣਾ। ਕੱਦ ਬੈੱਡ ਤੇ ਰਾਜੀ ਪਲੀ ਪੁਲੀ ਬਹੁਤ ਜ਼ਿਆਦਾ ਹੈਗੀ। ਇੱਕ ਲੱਖ ਦਸ ਹਜ਼ਾਰ ਰੁਪਏ ਕੀਮਤ ਆ। ਮੋੜ ਲਿਆ ਬਾਈ ਜੀ, ਮੋੜ ਲਿਆ। ਕੱਦ ਬੈੱਡ ਬਹੁਤ ਜ਼ਿਆਦਾ ਆ, ਪੰਜ ਚਾਰ ਦਿਨ ਹਜੇ ਕੱਢਦੀ ਆ ਹਨਾ।
ਹਾਂ, ਬਾਕੀ ਹੈ ਬਈ ਹਫਤਾ ਜੀ, ਹਫਤਾ ਬਾਕੀ ਹੈ।
ਠੀਕ ਹੈ। ਸੋ ਹਵਾਨੇ ਤੇ ਨਾੜਾਂ ਵਗੈਰਾ ਦੇਖੋ ਸੋਹਣੀਆਂ ਸਾਫ ਸੁਥਰੀਆਂ। ਸੋ ਤਿੰਨ ਨਗ ਦਿਖਾ ਦੇ ਝੋਟੀ ਗੱਭਣ ਤੇ ਸਾਰਾ ਮੰਨ ਕੇ ਚੱਲੀਏ ਐਸਟੀਮੇਟ ਦੇਖੇ ਲੱਖ ਦੇ ਅੰਦਰ ਅੰਦਰ ਦੀ ਕੰਮ ਆ ਹਨਾ ਸਾਰਾ ਆਪਣੇ ਕੋਲ।
ਤੋਰ ਦੇ ਹੁਣ। ਹਾਂ ਹਾਂ ਵੀਰੇ, ਓਕੇ ਆ ਜਮਾ।
ਠੀਕ ਹੈ,
ਬਾਕੀ ਸਹੀ ਦੀ ਚਿੱਟਾ ਬਰਫ ਵਰਗਾ ਦੁੱਧ ਪਾਊ, ਦਿਖਾ ਦੇ।
ਜੈ ਗੱਲ। ਸੋ ਕੱਦ ਬੈੱਡ ਦੇਖੋ ਬੈੱਡ ਦਾ ਪੂਰਾ ਚੰਗਾ ਸਾਫ ਸੁਥਰਾ।
ਤੂੰ ਤੋਰ ਤੁਰੀ ਜਾਣ ਦੇ।
ਸੋ ਤਿੰਨ ਨਗ ਦਿਖਾ ਦੇ ਆਪਾਂ, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ।